ਸਤਿ ਸ਼੍ਰੀ ਅਕਾਲ, ਮੈਂ ਸਰਬਜੀਤ ਕੌਰ, Punjabi kitchen zero ਪੰਜ ਸੌ ਵਾਲੇ। ਸੋ ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੋ ਤੁਸੀਂ ਮੇਰੀ ਵੀਡੀਓ ਦੇਖਦੇ ਹੋ। ਤਾਂ ਅੱਜ ਮੈਂ ਬਣਾਉਣ ਲੱਗੀ ਹਾਂ ਬਿਲਕੁਲ ਸੌਖੇ ਤਰੀਕੇ ਦੇ ਨਾਲ, ਅਲੱਗ ਤਰੀਕੇ ਦੇ ਨਾਲ ਕੱਦੂ ਦੇ ਕੋਫਤਿਆਂ ਦੀ ਸਬਜ਼ੀ। ਸੋ ਉਹਦੇ ਵਾਸਤੇ ਮੈਂ ਲਏ ਹੋਏ ਆ ਦੋ ਪਿਆਜ਼ ਮੋਟੇ ਕੱਟ ਕੇ ਲਏ ਹੋਏ ਆ, ਦੋ ਟਮਾਟਰ ਹੈ, ਲਸਣ ਹੈ ਥੋੜਾ ਜਿਹਾ, ਅਦਰਕ ਹੈ ਤੇ ਦੋ ਪਿਆਜ਼ ਮੈਂ ਬਰੀਕ ਕੱਟ ਕੇ ਲਏ ਹੋਏ ਆ। ਆ ਲੌਕੀ ਆ, ਇਹਨੂੰ ਆਪਾਂ ਕੱਦੂਕਸ ਕਰਕੇ ਲਵਾਂਗੇ। ਤੇ ਹੁਣ ਆਪਾਂ ਕੜਾਈ ਰੱਖਨੇ ਆ, ਕੜਾਈ ਦੇ ਵਿੱਚ ਆਪਾਂ ਇਹਨਾਂ ਨੂੰ ਹੁਣ ਆਪਾਂ ਕੜਾਈ ਲੈ ਲਈ ਹੋਈ ਆ, ਗੈਸ ਦੀ ਫਲੇਮ ਆਪਾਂ ਔਨ ਕਰਤੀ ਆ। ਹੁਣ ਆਪਾਂ ਇਹ 'ਚ ਥੋੜਾ ਜਿਹਾ ਪਾਵਾਂਗੇ ਤੇਲ। ਤੇਲ ਮੈਂ ਇਹ 'ਚ ਸਰੋਂ ਦਾ ਹੀ ਪਾਉਂਗੀ, ਬਿਲਕੁਲ ਥੋੜਾ ਜਿਹਾ। ਹੁਣ ਤੇਲ ਜਿਹੜਾ ਗਰਮ ਹੋ ਚੁੱਕਿਆ ਹੈ, ਇਹਦੇ ਵਿੱਚ ਮੈਂ ਪਾਉਂਗੀ ਪਹਿਲਾਂ ਪਿਆਜ਼, ਲਸਣ, ਟਮਾਟਰ ਤੇ ਚਾਰ ਮੈਂ ਹਰੀਆਂ ਮਿਰਚਾਂ ਲਈਆਂ ਨੇ, ਉਹ ਮੈਂ ਦੱਸਣਾ ਭੁੱਲ ਗਈ ਸੀਗੀ। ਚਾਰ ਹਰੀਆਂ ਮਿਰਚਾਂ, ਅਦਰਕ ਵੀ ਨਾਲ ਹੀ ਮੈਂ ਪਾ ਦੇਣਾ ਇਹਦੇ ਵਿੱਚ। ਤੇ ਦਸ ਕੁ ਮੈਂ ਕਾਜੂ ਦੇ ਪੀਸ ਲਏ ਹੋਏ ਨੇ, ਇਹ ਵੀ ਆਪਾਂ ਪਾ ਦਾਂਗੇ ਵਿੱਚ। ਹੁਣ ਆਪਾਂ ਇਹਨੂੰ ਥੋੜੀ ਦੇਰ ਢੱਕ ਕੇ ਪਕਾਵਾਂਗੇ। ਹੁਣ ਆਪਣੇ ਦੇਖੋ ਇਹ ਜਿਹੜਾ ਆਪਾਂ ਪਾਇਆ ਸੀਗਾ ਇਹਦੇ ਵਿੱਚ ਸਮਾਨ ਸਾਰਾ ਬਣ ਕੇ ਤਿਆਰ ਹੋ ਗਿਆ। ਇਹਨੂੰ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਆਫ ਤੇ ਇਹਨੂੰ ਠੰਡਾ ਹੋਣ ਦੇਵਾਂਗੇ ਥੋੜਾ ਜਿਹਾ। ਉਨੀ ਦੇਰ ਆਪਾਂ ਜਿਹੜਾ ਕੱਦੂ ਸੀਗਾ ਉਹ ਆਪਾਂ ਕਰ ਲੈਨੇ ਕੱਦੂਕਸ। ਹੁਣ ਆਪਾਂ ਜਿਹੜਾ ਕੱਦੂ ਸੀਗਾ ਉਹਨੂੰ ਕੱਦੂਕਸ ਕਰ ਲਿਆ ਹੋਇਆ ਵਾ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾ ਦਾਂਗੇ ਨਮਕ, ਇਹਨੂੰ ਥੋੜਾ ਜਿਹਾ ਕਰ ਦਾਂਗੇ ਮਿਕਸ ਤਾਂ ਕਿ ਇਹਦਾ ਜਿਹੜਾ ਕੱਦੂ ਵਿੱਚ ਐਕਸਟਰਾ ਪਾਣੀ ਹੁੰਦਾ ਏ ਉਹ ਨਿਕਲ ਜਾਏਗਾ। ਪਰ ਪਾਣੀ ਅਸੀਂ ਸੁੱਟਣਾ ਨਹੀਂ, ਇਹਨੂੰ ਬਾਅਦ 'ਚ ਯੂਜ਼ ਕਰਾਂਗੇ। ਤੇ ਆਪਾਂ ਇਹਨੂੰ ਕਰਤਾ ਮਿਕਸ, ਹੁਣ ਥੋੜੀ ਦੇਰ ਤੱਕ ਇਹਨੂੰ ਰਹਿ। ਹੁਣ ਜਿਹੜਾ ਆਪਾਂ ਪਿਆਜ਼ਾਂ ਦਾ ਤਿਆਰ ਕੀਤਾ ਹੋਇਆ ਇਹਦਾ ਪਿਊਰੀ ਬਣਾਉਣ ਵਾਸਤੇ, ਇਹ ਆਪਾਂ ਪਾਵਾਂਗੇ ਮਿਕਸੀ ਦੇ ਜਾਰ ਵਿੱਚ, ਫਿਰ ਇਹਨੂੰ ਆਪਾਂ ਕਰਾਂਗੇ ਗ੍ਰਾਈਂਡ। ਮੈਂ ਹੁਣ ਇਹਨੂੰ ਕਰਦੀ ਹਾਂ ਗ੍ਰਾਈਂਡ।
ਹੁਣ ਮੈਂ ਡੂੰਘੇ 'ਚ ਪੋਣੀ ਰੱਖ ਲਈ ਹੋਈ ਆ। ਆਪਾਂ ਇਹਦੇ 'ਚ ਆ ਸਾਰਾ ਕੱਦੂ ਪਾ ਦਾਂਗੇ। ਇਹਦਾ ਪਾਣੀ ਸਾਰਾ ਨਿਚੋੜ ਦੇਣਾ ਆਪਾਂ ਇਸ ਤਰ੍ਹਾਂ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਇੱਕ ਕੱਪ ਬੇਸਣ, ਮੈਂ ਪਹਿਲਾਂ ਤੋਂ ਹੀ ਛਾਣ ਕੇ ਰੱਖਿਆ ਹੋਇਆ। ਤੇ ਹੋਰ ਆਪਾਂ ਥੋੜੇ ਜਿਹੇ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਹਾਫ ਟੀਸਪੂਨ ਲਾਲ ਮਿਰਚ, ਹਾਫ ਟੀਸਪੂਨ ਨਮਕ, ਹਾਫ ਟੀਸਪੂਨ ਹਲਦੀ। ਬਸ ਹੋਰ ਨਹੀਂ ਮਸਾਲੇ ਹੀ ਇਹ 'ਚ ਐਡ ਕਰਨੇ। ਬਸ ਇਹਨੂੰ ਹੁਣ ਕਰਾਂਗੇ ਮਿਕਸ। ਹੁਣ ਮੈਂ ਗੈਸ ਤੇ ਕੜਾਈ ਰੱਖਤੀ ਹੋਈ ਆ, ਇਹ 'ਚ ਤੇਲ ਹੋ ਰਿਹਾ ਗਰਮ। ਤੇ ਹੁਣ ਆਪਾਂ ਇਹ ਕਰਦੇ ਇਹਦੇ ਛੋਟੇ ਛੋਟੇ ਬੋਲ ਬਣਾਉਨੇ ਆ, ਜਿਹੜਾ ਆਪਾਂ ਬੇਸਣ ਤੇ ਕੱਦੂ ਦਾ ਘੋਲ ਬਣਾ ਕੇ ਰੱਖਿਆ। ਹੁਣ ਤੇਲ ਵੇਖੋ ਪੂਰਾ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਬੋਲ ਬਣਾ ਕੇ ਛੋਟੇ ਛੋਟੇ ਤੇ ਆਪਾਂ ਉਹ ਤੇਲ 'ਚ ਪਾਵਾਂਗੇ। ਹੁਣ ਦੇਖੋ, ਜਿਹੜੇ ਆਪਾਂ ਕੋਫਤੇ ਬਣਾਏ ਸੀਗੇ ਉਹ ਆਪਣੇ ਹੋ ਗਏ ਨੇ ਬਣ ਕੇ ਤਿਆਰ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢਾਂਗੇ। ਉਸ ਤੋਂ ਬਾਅਦ ਜਿਹੜਾ ਤੜਕਾ ਇਹਨੂੰ ਕਿਸ ਤਰ੍ਹਾਂ ਲਗਾਉਣਾ ਉਹ ਆਪਾਂ ਬਾਅਦ 'ਚ ਲਗਾਉਂਦੇ ਹਾਂ। ਹੁਣ ਮੈਂ ਕੜਾਈ ਲੈ ਲਈ ਹੋਈ ਆ। ਇਹਦੇ ਵਿੱਚ ਆਪਾਂ ਹੁਣ ਉਹੀ ਤੇਲ ਪਾਵਾਂਗੇ ਜਿਹੜਾ ਕੋਫਤਿਆਂ ਨਾਲੋਂ ਬਚਿਆ ਹੈ, ਉਹੀ ਤੇਲ ਪਾਵਾਂਗੇ ਇਹ 'ਚ ਦੋ ਚਮਚੇ। ਹੁਣ ਇਹ 'ਚ ਪਾਵਾਂਗੇ ਥੋੜੇ ਜਿਹੇ ਖੜੇ ਮਸਾਲੇ, ਦੋ ਤੇਜ ਪੱਤਾ, ਇਲਾਚੀ, ਕਾਲੀ ਮਿਰਚ, ਧਨੀਏ ਨੂੰ ਆਪਾਂ ਮਸਲ ਕੇ ਪਾਵਾਂਗੇ ਥੋੜਾ ਜਿਹਾ, ਥੋੜਾ ਜਿਹਾ ਪਾਵਾਂਗੇ ਜੀਰਾ। ਹੁਣ ਮੈਂ ਇਹ 'ਚ ਪਾਉਂਗੀ ਜਿਹੜਾ ਆਪਣਾ ਕੱਟਿਆ ਹੋਇਆ ਪਿਆਜ਼ ਬਰੀਕ ਕਰਕੇ ਰੱਖਿਆ ਸੀਗਾ, ਉਹ ਪਾ ਦਾਂਗੇ ਇਹਦੇ ਵਿੱਚ।
ਹੁਣ ਆਪਣਾ ਪਿਆਜ਼ ਜਿਹੜਾ ਸੀਗਾ ਗੋਲਡਨ ਬਰਾਊਨ ਹੋ ਚੁੱਕਾ ਹੈ। ਇਹਦੇ ਵਿੱਚ ਆਪਾਂ ਪਾਵਾਂਗੇ ਹਾਫ ਟੀ ਸਪੂਨ ਦੇਗੀ ਮਿਰਚ, ਹਾਫ ਟੀ ਸਪੂਨ ਲਾਲ ਮਿਰਚ, ਹਾਫ ਟੀ ਸਪੂਨ ਹਲਦੀ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਸੋ ਸਬਜ਼ੀ ਬਹੁਤ ਹੀ ਵਧੀਆ ਬਣੂਗੀ। ਹੁਣ ਜਿਹੜਾ ਮੈਂ ਗ੍ਰਾਈਂਡ ਕਰਕੇ ਰੱਖਿਆ ਸੀਗਾ, ਆਪਣਾ ਪਿਊਰੀ ਬਣਾ ਕੇ ਰੱਖੀ ਆ, ਟਮਾਟਰ ਪਿਆਜ਼ ਦੀ, ਸਾਰਾ ਕੁਝ ਕਾਜੂ ਵਿੱਚ ਪਾਏ ਸੀ, ਉਹ ਆਪਾਂ ਇਹਦੇ ਵਿੱਚ ਪਾਵਾਂਗੇ। ਹੁਣ ਇਹਦੇ ਵਿੱਚ ਐਡ ਕਰਾਂਗੇ ਆਪਾਂ ਥੋੜੀ ਜੀ ਘਰ ਦੀ ਮਲਾਈ। ਤੁਸੀਂ ਕਰੀਮ ਹੈ ਤੁਹਾਡੇ ਕੋਲ, ਕਰੀਮ ਵੀ ਪਾ ਸਕਦੇ ਹੋ, ਤੇ ਦੁੱਧ ਦੀ ਮਲਾਈ ਤੇ ਹਰ ਇੱਕ ਘਰ ਦੇ ਵਿੱਚ ਹੁੰਦੀ ਆ, ਤੇ ਦੁੱਧ ਦੀ ਮਲਾਈ ਪਾਈ ਇਸ ਤਰ੍ਹਾਂ। ਸੋ ਆਪਾਂ ਹੁਣ ਇਹਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਤੇਲ ਛੱਡ ਦੇਗਾ। ਹੁਣ ਗ੍ਰੇਵੀ ਦੇਖੋ ਬਣ ਕੇ ਹੋ ਰਹੀ ਹੈ ਤਿਆਰ, ਬਹੁਤ ਹੀ ਵਧੀਆ ਇਹਦਾ ਕਲਰ ਬਣੂਗਾ। ਸੋ ਇਹਨੂੰ ਜਦੋਂ ਤੱਕ ਇਹਨੇ ਤੇਲ ਛੱਡਣਾ ਹੈ, ਥੋੜਾ ਜਿਹਾ ਮੈਂ ਵਿੱਚ ਪਾਣੀ ਪਾਇਆ ਸੀ, ਜਦੋਂ ਤੱਕ ਇਹਨੇ ਤੇਲ ਛੱਡਣਾ ਉਦੋਂ ਤੱਕ ਇਹਨੂੰ ਭੁੰਨਾਂਗੇ। ਹੁਣ ਵੇਖੋ ਇਹਨੇ ਤੇਲ ਛੱਡਤਾ ਹੋਇਆ, ਮਸਾਲਾ ਜਿਹੜਾ ਭੁੱਜ ਰਿਹਾ ਪੂਰਾ ਵਧੀਆ ਬਣ ਗਿਆ ਮਸਾਲਾ, ਤੇਲ ਛੱਡਤਾ ਹੋਇਆ ਇਹਨੇ। ਹੁਣ ਹੁਣ ਆਪਾਂ ਇਹ 'ਚ ਪਾਣੀ, ਹੁਣ ਮੈਂ ਇਹਦੇ 'ਚ ਪਾਣੀ ਪਾਉਂਗੀ। ਇਹ ਜਿਹੜਾ ਪਾਣੀ ਉਹੀ ਹੈ ਜਿਹ 'ਚ ਆਪਾਂ ਬੇਸਨ ਘੋਲਿਆ ਸੀਗਾ ਕੋਫਤਿਆਂ ਦਾ, ਉਹਦੇ ਵਿੱਚ ਹੀ ਮੈਂ ਇਹ ਪਾਣੀ ਪਾਇਆ ਹੋਇਆ, ਇਹ ਆਪਾਂ ਇਹਦੇ ਵਿੱਚ ਪਾਵਾਂਗੇ। ਹੁਣ ਜਿਹੜੀ ਅਸੀਂ ਗ੍ਰੇਵੀ ਬਣਾਉਣੀ ਆ ਸਬਜ਼ੀ ਦੀ, ਉਹਨੂੰ ਅਸੀਂ ਇਸ ਤਰ੍ਹਾਂ ਘੱਟੋ ਘੱਟ ਪੰਜ ਸੱਤ ਮਿੰਟ ਢੱਕ ਕੇ ਪਕਾਵਾਂਗੇ। ਹੁਣ ਗ੍ਰੇਵੀ ਬਣ ਕੇ ਹੋ ਚੁੱਕੀ ਤਿਆਰ, ਇਸ ਤਰ੍ਹਾਂ ਦੀ ਬਣ ਚੁੱਕੀ ਹੈ। ਹੁਣ ਮੈਂ ਇਹਦੇ ਵਿੱਚ ਜਿਹੜੇ ਕੋਫਤੇ ਸੀਗੇ ਉਹ ਵਿੱਚ ਐਡ ਕਰੂੰਗੀ।
ਕੋਫਤੇ ਪਾ ਕੇ ਬਸ ਇਹਨੂੰ ਦੋ ਮਿੰਟ ਆਪਾਂ ਪਕਾਉਣਾ ਹੈ। ਸਬਜ਼ੀ ਆਪਣੀ ਹੁਣ ਹੋ ਗਈ ਬਣ ਕੇ ਤਿਆਰ। ਹੁਣ ਆਪਾਂ ਇਹ 'ਚ ਪਾਵਾਂਗੇ ਥੋੜਾ ਜਿਹਾ ਗਰਮ ਮਸਾਲਾ, ਹਾਫ ਟੀ ਸਪੂਨ ਆਪਾਂ ਪਾਵਾਂਗੇ ਗਰਮ ਮਸਾਲਾ ਤੇ ਥੋੜੀ ਜਿਹੀ ਪਾਵਾਂਗੇ ਕਸੂਰੀ ਮੇਥੀ। ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਆਫ ਤੇ ਆਪਾਂ ਇਹਨੂੰ ਕਰਦੇ ਹਾਂ ਸਰਵ।